ਲਓ ਵੀ ਦੋਸਤੋ, ਹੁਣ ਅਸੀਂ ਨਾਜ ਨਰਸਰੀ ਤੇ ਪਹੁੰਚ ਚੁੱਕੇ ਹਾਂ। ਇਹਨਾਂ ਦੀ ਇੱਥੇ ਸਟਾਲ ਆ ਜਿਹੜੀ ਉਹ ਲੱਗੀ ਹੋਈ ਆ। ਇੱਥੇ ਫਲਦਾਰ ਅਤੇ ਡੈਕੋਰੇਸ਼ਨ ਵਾਲੇ ਬੂਟੇ, ਦੇਸੀ ਅਤੇ ਹਾਈਬ੍ਰਿਡ ਬੂਟੇ ਜਿਹੜੇ ਉਹ ਸਸਤੇ ਰੇਟਾਂ ਦੇ ਬਾਈ ਹੁਣਾਂ ਕੋਲੋਂ ਮਿਲਦੇ ਹਨ। ਸੋ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਹਰੀ ਇਲਾਚੀ ਦਾ ਬੂਟਾ, ਨਾਲ ਦੀ ਨਾਲ ਜਿਹੜਾ ਉੱਤੇ ਰੇਟ ਵੀ ਲਿਖੇ ਹੋਏ ਨੇ। ਤੇਜ ਪੱਤਾ 150 ਰੁਪਏ, ਕਾਲੀ ਮਿਰਚ ਦਾ ਜਿਹੜਾ 150 ਰੁਪਏ, ਲੌਂਗ ਦਾ ਬੂਟਾ ਜਿਹੜਾ 200 ਰੁਪਏ, ਹਰੀ ਇਲਾਚੀ 100 ਰੁਪਏ, ਕੀਵੀ ਜੋੜਾ 800 ਰੁਪਏ ਦਾ ਬੂਟਾ ਜਿਹੜਾ, ਅੰਬ ਮੀਆਂ 500 ਰੁਪਏ ਦਾ ਬੂਟਾ ਤੇ ਹੋਰ ਜਿਹੜੇ ਆ ਡੈਕੋਰੇਸ਼ਨ ਵਾਲੇ ਬੂਟੇ। ਤੇ ਜਿਹੜੇ ਲੋਕ ਆ ਉਹ ਇਹਨਾਂ ਦੀ ਨਰਸਰੀ ਤੋਂ ਜਿਹੜੇ ਇਸ ਮੇਲੇ ਦੇ ਵਿੱਚ ਜਿਹੜਾ ਉਹ ਬੂਟੇ ਵੀ ਖਰੀਦ ਰਹੇ ਹਨ, ਕਿਉਂਕਿ ਆਉਣ ਵਾਲਾ ਜਿਹੜਾ ਗਰਮੀ ਦਾ ਮੌਸਮ ਵੀ ਆਉਣ ਵਾਲਾ। ਸੋ ਜਿਹੜੇ ਬੂਟੇ ਲਾਉਣੇ ਉਹ ਸਾਡੇ ਵਾਤਾਵਰਨ ਲਈ ਵੀ ਜ਼ਰੂਰੀ ਆ ਜਿੱਥੇ। ਸੋ ਅਸੀਂ ਤੁਹਾਨੂੰ ਵੀਡੀਓ ਜਿਹੜੀ ਉਹ ਨਾਜ ਨਰਸਰੀ ਵਾਲਿਆਂ ਦੀ ਦਿਖਾ ਰਹੇ ਹਾਂ, ਝਪਾਲ ਅੰਮ੍ਰਿਤਸਰ ਰੋਡ ਤੇ ਇਹਨਾਂ ਦੀ ਜਿਹੜੀ ਨਰਸਰੀ ਆ ਤੇ ਇੱਥੇ ਜਿਹੜਾ ਇਹਨਾਂ ਨੇ ਬੂਟੇ ਵੇਚਣ ਲਈ ਜਿਹੜਾ ਸਟਾਲ ਆ ਉਹ ਲਗਾਇਆ ਹੋਇਆ ਏ। ਸੋ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਠੀਕ ਠਾਕ।
ਕਿੱਥੋਂ ਦੀ ਆਏ ਜੀ?
ਤਰਨ ਤਾਰਨ ਤੋਂ।
ਅੱਛਾ ਜੀ, ਤੇ ਕਿਹੜੀ ਕਿਹੜੀ ਕਿਸਮ ਦੇ ਬੂਟੇ ਆ ਜੀ ਤੁਹਾਡੇ ਕੋਲੇ?
ਹਾਂਜੀ,
ਦੇ ਦਿਓ ਜਾਣਕਾਰੀ।
ਆਪਣੇ ਕੋਲ ਜੀ ਫਲਦਾਰ ਤੇ ਸਜਾਵਟ ਵਾਲੇ ਤੇ ਬਾਕੀ ਹੋਰ ਸਬਜ਼ੀ ਦੀਆਂ ਪਨੀਰੀਆਂ ਨੇ।
ਅੱਛਾ ਜੀ,
ਹਾਂਜੀ, ਇਹ ਸਭ ਤਰ੍ਹਾਂ ਦੇ ਆ ਜੀ।
ਸੋ ਰਿਸਪੌਂਸ ਮਿਲ ਰਿਹਾ ਕਿਉਂਕਿ ਆਉਣ ਵਾਲੇ ਗਰਮੀ ਦਾ ਮੌਸਮ ਆ ਰਿਹਾ ਵਾ ਤੇ ਹੁਣ ਬੂਟਿਆਂ ਦੀ ਜ਼ਰੂਰ।
ਹਾਂਜੀ ਹਾਂਜੀ, ਰਿਸਪੌਂਸ ਵਧੀਆ। ਹਾਂਜੀ ਹਾਂਜੀ, ਸਬਜ਼ੀਆਂ ਦਾ ਵੀ, ਪਨੀਰੀਆਂ ਦਾ, ਹਾਂਜੀ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਸੋ ਠੀਕ ਹੈ ਜੀ, ਧੰਨਵਾਦ ਜੀ।
ਹਾਂ ਹਾਂ, ਵਧੀਆ ਚੱਲ ਰਿਹਾ ਜੀ, ਬਿਲਕੁਲ ਠੀਕ ਓਕੇ ਜੀ, ਧੰਨਵਾਦ।
ਸੋ ਦੋਸਤੋ, ਕਰਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਵਾਤਾਵਰਨ ਦੀ ਸ਼ੁੱਧਤਾ ਲਈ ਜਿਹੜੇ ਬੂਟੇ ਲਾਉਣੇ ਉਹ ਵੀ ਜ਼ਰੂਰੀ ਆ। ਸੋ ਵੀਡੀਓ ਨੂੰ ਕਰਿਓ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ ਜੀ। ਦੋਸਤੋ, PDF ਮੇਲੇ ਤੇ ਇਸ ਜਗ੍ਹਾ ਦੇ ਉੱਪਰ ਜਿਹੜੇ ਆ ਬਾਹਰਲੇ ਦੇਸ਼ਾਂ ਦੇ ਬੂਟੇ ਮਿਲਦੇ ਆ। ਸਿਆਣ ਐਗਰੋ ਹਿਸਾਰ ਹਰਿਆਣਾ ਤੋਂ ਆ ਬਾਈ ਹੋਣੀ, ਜਿੱਥੇ ਥਾਈਲੈਂਡ, ਵੀਅਤਨਾਮ, ਬੰਗਲਾਦੇਸ਼ ਅਤੇ ਹਾਈਬ੍ਰਿਡ ਫਲਾਂ ਦੇ ਪਲਾਂਟ ਮੌਜੂਦ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੇ ਕਿਹੜੇ ਫਲਾਂ ਦੇ ਜਿਹੜੇ ਬੂਟੇ ਇੱਥੇ ਤੁਹਾਨੂੰ ਮਿਲਣਗੇ। ਸੋ ਤੁਸੀਂ ਨਾਲ ਦੀ ਨਾਲ ਤਸਵੀਰਾਂ ਦੇ ਵਿੱਚ ਜਿਹੜਾ ਇਹ ਦੇਖ ਸਕਦੇ ਹੋ ਤੇ ਜਿਹੜੇ ਲੋਕਾਂ ਦੀ ਜਿਹੜੀ ਆ ਭੀੜ ਇੱਥੇ ਲੱਗੀ ਹੋਈ ਹੈ, ਇਹ ਬੂਟੇ ਖਰੀਦਣ ਦੇ ਲਈ ਰੇਟ ਫਿਕਸ ਹੋ ਰਹੇ ਨੇ।
ਇੱਕ ਉਹ 250 ਤੈਨੂੰ ਕਟਾ ਗਿਆ।
ਸੋ ਰੇਟ ਫਿਕਸ ਕਰ ਰਹੇ ਆ ਬਾਈ ਹੁਣੀਆਂ ਦੇ 250 ਦਾ ਲੈਣਾ। ਸੋ ਬੜੇ ਪਿਆਰੇ ਪਿਆਰੇ ਜਿਹੜੇ ਫਲਾਂ ਦੇ ਬੂਟੇ ਇੱਥੇ ਉਪਲਬਧ ਨੇ। ਸੋ PDF ਮੇਲੇ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਜਿਹੜਾ ਫੋਲੋ ਕਰ ਲਓ।
ਦੇਖ ਲੈ, ਆਓ ਸਾਡੇ ਨਾਲ ਆ ਸੀ ਆ ਤਿੰਨ।